ਹੌਣ ਆਪ ਜੀ ਦੇ ਨਾਲ ਕਵਤਾ ਸਾਂਝੀ ਕਰਨ ਜਾ ਰਿਹਾ ਟੀਵੀ ਨੇ ਸਭ ਲੋਕੀ ਉਲਟੇ ਰਸਤੇ ਪਾ ਦਿੱਤੇ ਅਦ ਅਦ ਕੱਜੀਆਂ ਕੁੜੀਆਂ ਕੋਲੋਂ ਨਾਚ ਖਰਾ ਦਿੱਤੇ ਟੀਵੀ ਨੇ ਸਭ ਲੋਕੀ ਉਲਟੇ ਰਸਤੇ ਪਾ ਦਿੱਤੇ ਅਦ ਅਦ ਕੱਜੀਆਂ ਕੁੜੀਆਂ ਕੋਲੋਂ ਨਾਚ ਖਰਾ ਦਿੱਤੇ ਚਿੱਟੀ ਦਾੜੀ ਵਾਲਾ ਮੂਰੇ ਲੱਕ ਹਲਾਵੇਂ ਨਾ ਚਿੱਟੀ ਦਾੜੀ ਵਾਲਾ ਮੂਰੇ ਲੱਕ ਹਲਾਵੇਂ ਨਾ ਵਿਰਸਾ ਲਵੋ ਸੰਭਾਲ ਵੀਰਨੋ ਲੁੱਟਿਆ ਜਾਵੇਂ ਨਾ ਵਿਰਸਾ ਲਵੋ ਸੰਭਾਲ ਵੀਰਨੋ ਲੁੱਟਿਆ ਜਾਵੇਂ ਨਾ ਕੋੜੀ ਗੋਣੀ ਭੁਲਕੇ ਉਲਟੇ ਰਾਗ ਸੁਣਾਉਂਦੀਆਂ ਨੇ ਆਣ ਸਟੇਜ ਉੱਤੇ ਗੰਦੇ ਗੀਤ ਗਾਉਂਦੀਆਂ ਨੇ ਕੋੜੀ ਗਾਉਣੀ ਭੁੱਲ ਕੇ ਉਲਟੇ ਰਾਗ ਸੁਣਾਉਂਦੀਆਂ ਨੇ ਆਣ ਸਟੇਜ ਉੱਤੇ ਗੰਦੇ ਗੀਤ ਗਾਉਂਦੀਆਂ ਨੇ ਧੀ ਹੋਵੇ ਜੇ ਗਾਉਂਦੀ ਪਿਓ ਨੂੰ ਸ਼ਰਮ ਵੀ ਆਵੇ ਨਾ ਧੀ ਹੋਵੇ ਜੇ ਗਾਉਂਦੀ ਪਿਓ ਨੂੰ ਸ਼ਰਮ ਵੀ ਆਵੇ ਨਾ ਵਿਰਸਾ ਲਾ ਉਹ ਸੰਭਾਲ ਵੀਰ ਨੂੰ ਲੁੱਟਿਆ ਜਾਵੇ ਨਾ ਵਿਰਸਾ ਲਾ ਉਹ ਸੰਭਾਲ ਵੀਰ ਨੂੰ ਲੁੱਟਿਆ ਜਾਵੇ ਨਾ ਸੋਣ ਚਿੜੀ ਦਾ ਮਾਨਸ ਪੰਜ ਦਰਿਆ ਦੇ ਆਬ ਤਾਈਂ ਖੋਰ ਕਿਸ ਨੇ ਨજર ਲਗਾਤੀ ਇਸ ਪੰਜਾਬ ਤਾਈਂ ਸੋਣ ਚਿੜੀ ਦਾ ਮਾਨਸ ਪੰਜ ਦਰਿਆ ਦੇ ਆਬ ਤਾਈਂ ਖੌਰੇ ਕਿਸ ਨੇ ਨજર ਲਗਾਤੀ ਇਸ ਪੰਜਾਬ ਤਾਈ ਸਬਿਆਚਾਰ ਦੇ ਨਾਂ ਤੇ ਗੰਦੇ ਗੀਤ ਕੋਈ ਗਾਵੇ ਨਾ ਵਿਰਸਾ ਲਵੋ ਸੰਭਾਲ ਵੀਰ ਨੂੰ ਲੁੱਟਿਆ ਜਾਵੇ ਨਾ ਵਿਰਸਾ ਲਵੋ ਸੰਭਾਲ ਵੀਰ ਨੂੰ ਲੁੱਟਿਆ ਜਾਵੇ ਨਾ ਖੌਰੇ ਕਿਉ ਗੁਰਬਾਣੀ ਕੋਲੋਂ ਡਰਦੇ ਰਹਿੰਦੇ ਆ ਬੇਬੇ ਬਾਪੂ ਟੀਵੀ ਮੂਰੇ ਇਕੱਠੇ ਬੈਂਦੇ ਆ ਖੋਰੇ ਕਿਉ ਗੁਰਬਾਣੀ ਕੋਲੋਂ ਡਰਦੇ ਰਹਿੰਦੇ ਆ ਬੇਬੇ ਬਾਪੂ ਟੀਵੀ ਮੂਰੇ ਇਕੱਠੇ ਬੈਂਦੇ ਆ ਫਿਲਮ ਵੇਖਣੋਂ ਕਦੇ ਭੈਣ ਨੂੰ ਵੀਰ ਹਟਾਵੇਂ ਨਾ ਫਿਲਮ ਵੇਖਣੋਂ ਕਦੇ ਭੈਣ ਨੂੰ ਵੀਰ ਹਟਾਵੇਂ ਨਾ ਵਿਰਸਾ ਲਾ ਉਹ ਸੰਭਾਲ ਵੀਰ ਨੂੰ ਲੁੱਟਿਆ ਜਾਵੇ ਨਾ ਵਿਰਸਾ ਲਾ ਉਹ ਸੰਭਾਲ ਵੀਰ ਨੂੰ ਲੁੱਟਿਆ ਜਾਵੇ ਨਾ ਦੋਸਤੋਂ ਲੁੱਟਿਆ ਜਾਵੇ ਨਾ ਵੀਰ ਨੂੰ ਲੁੱਟਿਆ ਜਾਵੇ ਨਾ ਸੋ ਵੀਰੋ ਆਪ ਜੀ ਦੇ ਅੱਗੇ ਬੇਨਤੀ ਆ ਕਿ ਹੁਣ ਸਾਡੀ ਮਰਜ਼ੀ ਆ ਅਸੀਂ ਵਿਰਸੇ ਨੂੰ ਲਟਾਉਣਾ ਜਾਂ ਸਾਹਮਣਾ ਕਿਉਂਕਿ ਸਾਡਾ ਜਿਹੜਾ ਵਿਰਸਾ ਇੱਕ ਬੜਾ ਹੀ ਕੁਰਬਾਨੀਆਂ ਭਰਿਆ ਹੈ ਸਾਰੇ ਵੀਰਾਂ ਨੂੰ ਬੇਨਤੀ ਹੈ ਜੀ ਆਪਣੇ ਵਰਸਨ ਲੁਟਣ ਤੋਂ ਬਚਾਲੂ ਸ਼ੀਧਾ ਨੂੰ ਯਾਦ ਕਰੂੰ ਅਮਰਤਾਰੀ ਹੋਵੋ ਸਿੰਘ ਸਜੋ ਗੁਰੂ ਵਾਲੇ ਬਣੋ ਸ਼ਾਸਤਰਤਾਰੀ ਹੋਵੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ